ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ, ਇਹਦੇ ਵਿੱਚ ਪੈਰਾਮੈਡੀਕਲ ਵੈਕੈਂਸੀ ਜਾਰੀ ਕੀਤੀ ਗਈ ਹੈ। ਪੰਜਾਬ ਦੀ ਭਰਤੀ ਹੈ, ਪੰਜਾਬ ਦੇ ਵਿੱਚ ਇਹ ਪੋਸਟਿੰਗ ਰਹਿਣ ਵਾਲੀ ਹੈ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕੀ ਤਨਖਾਹ ਰਹੂਗੀ, ਯੋਗਤਾ ਕੀ ਰਹੂਗੀ, ਅਪਲਾਈ ਕਿਵੇਂ ਕਰਨਾ ਹੈ, ਸਾਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਣੇ ਰਹੋ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਲਓ ਜੀ ਅੱਗੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਨੂੰ। ਜਿਹੜੇ ਵੀ ਇਹਨਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਹਿਣਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਮੈਡੀਕਲ ਵੈਕੈਂਸੀ ਜਾਰੀ ਹੋਈਆਂ। ਤਾਂ ਸਭ ਤੋਂ ਪਹਿਲਾਂ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਗਾਇਨਾਕੋਲੋਜਿਸਟ ਦੀ ਪੋਸਟ ਹੈ ਜੀ, ਰੇਡੀਓਲੋਜਿਸਟ ਦੀ ਪੋਸਟ ਹੈ, ਮੈਡੀਕਲ ਸਪੈਸ਼ਲਿਸਟ ਦੀ ਪੋਸਟ ਹੈ, ਮੈਡੀਕਲ ਆਫੀਸਰ ਦੀ ਪੋਸਟ ਹੈ ਜੀ, ਡੈਂਟਲ ਆਫੀਸਰ ਦੀ ਪੋਸਟ ਹੈ ਜੀ, ਲੈਬ ਅਸਿਸਟੈਂਟ ਦੀ ਪੋਸਟ ਹੈ। ਅੱਗੇ ਫਾਰਮਾਸਿਸਟ ਦੀ ਵੈਕੈਂਸੀ ਜਾਰੀ ਹੋਈ ਹੈ ਜੀ ਤੇ ਡੈਂਟਲ ਹਾਈਜੀਨਿਸਟ ਕਲਰਕ ਦੀਆਂ ਪੋਸਟਾਂ ਜਾਰੀ ਹੋਈਆਂ ਜੀ। ਡੇਟਾ ਐਂਟਰੀ ਆਪਰੇਟਰ ਹੈ, ਡੇਟਾ ਐਂਟਰੀ ਆਪਰੇਟਰ ਕਲਰਕ, ਇਹ ਵੈਕੈਂਸੀ ਜਾਰੀ ਹੋਈ ਹੈ ਜੀ। ਡਰਾਈਵਰ, ਪੀਅਨ, ਚੌਂਕੀਦਾਰ। ਤਾਂ ਇਹ ਵੱਡੇ ਪੱਧਰ ਦੀ ਭਰਤੀ ਹੈ ਜੋ ਜਾਰੀ ਕੀਤੀ ਗਈ ਹੈ। ਤਾਂ ਤੁਹਾਨੂੰ ਇਹ ਚੀਜ਼ ਆਪਾਂ ਦੱਸ ਦਿੰਦੇ ਹਾਂ ਜੀ, ਐਕਸ ਸਰਵਿਸਮੈਨ ਕੋਟੇ ਦੀਆਂ ਇਹ ਪੋਸਟਾਂ ਨੇ। Government of India, Ministry of Defence, ਇਹਨਾਂ ਵੱਲੋਂ ਇਹ ਪੋਸਟਾਂ ਜਾਰੀ ਹੋਈਆਂ ਇਸ ਵਿਭਾਗ ਵੱਲੋਂ। ਤੇ ਇਹ ਜੋ ਪੋਸਟਾਂ ਨੇ Ex Serviceman Contributory Health Scheme E C H S L headquarters Patiala ਵਿਖੇ ਫਿਲ ਕੀਤੀਆਂ ਜਾਣੀਆਂ ਜੀ। ਇਹਨਾਂ ਪੋਸਟਾਂ ਦੀਆਂ ਸਾਰੀਆਂ ਯੋਗਤਾਵਾਂ ਨਾਲ ਹੀ ਦਰਸਾਈਆਂ ਹੋਈਆਂ ਜੀ। ਐਜ਼ ਪਰ ਪੋਸਟ ਤੁਸੀਂ ਯੋਗਤਾਵਾਂ ਜ਼ਰੂਰ ਚੈੱਕ ਕਰ ਲਓ ਨੋਟੀਫਿਕੇਸ਼ਨ ਦੇ ਵਿੱਚ ਤੇ ਵਰਕ ਐਕਸਪੀਰੀਅੰਸ ਵੀ ਮੰਗਿਆ ਗਿਆ ਜੀ ਵੱਖ-ਵੱਖ ਪੋਸਟਾਂ ਦੇ ਲਈ ਇਹਨਾਂ ਵੱਲੋਂ। ਤੇ ਇਹ ਜੋ ਪੋਸਟਾਂ ਨੇ, ਕਿੱਥੇ ਕਿੱਥੇ ਫਿਲ ਹੋਣਗੀਆਂ, ਕਿਹੜੇ ਪੋਲੀਕਲੀਨਿਕ ਤੇ, ਭਾਵ ਜੋ ਇਹ ਪੋਸਟਾਂ ਵੈਕੈਂਟ ਹੈ, ਸੰਗਰੂਰ ਵਿਖੇ ਇਸ ਤਰ੍ਹਾਂ, ਪਟਿਆਲਾ, ਸੰਗਰੂਰ, ਇਸ ਤਰ੍ਹਾਂ ਤੁਸੀਂ ਏਰੀਏ ਵਾਈਜ਼ ਦੇਖ ਸਕਦੇ ਹੋ ਪੋਸਟਾਂ ਜਿੱਥੇ ਜਿੱਥੇ ਵੈਕੈਂਟ ਹੈ ਇਸੇ ਨੋਟੀਫਿਕੇਸ਼ਨ ਦੇ ਵਿੱਚ। ਤਾਂ ਇਹ ਕ੍ਰਮਵਾਰ ਗਿਣਤੀ ਦਿੱਤੀ ਹੋਈ ਹੈ ਜੀ, ਕਿਸ ਜਗ੍ਹਾ ਤੇ ਕਿੰਨੀਆਂ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਤੇ ਨਾਲ ਹੀ ਇਹਨਾਂ ਵੱਲੋਂ ਜੋ ਸੈਲਰੀ ਹੈ ਲਿਖੀ ਹੋਈ ਹੈ ਹਰ ਪੋਸਟ ਦੀ। ਤਾਂ ਜਿਹੜੇ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਯੋਗਤਾਵਾਂ ਰੱਖਦੇ ਆ, ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। ਤੇ ਇਹਨਾਂ ਦੀ ਵੈਬਸਾਈਟ ਤੇ ਤੁਹਾਨੂੰ ਜਾਣਾ ਪੈਣਾ ਜੀ। ਵਿਜ਼ਿਟ ਕਰਕੇ ਵੈਬਸਾਈਟ ਨੂੰ ਤੁਸੀਂ ਐਪਲੀਕੇਸ਼ਨ ਫਾਰਮ ਤੁਹਾਨੂੰ ਮਿਲੂਗਾ ਤੇ ਬਾਕੀ ਸਾਰੀ ਡਿਟੇਲ ਮਿਲ ਜਾਣੀ ਹੈ। ਉਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਦਿੱਤਾ। ਪਰਫਾਰਮਾ ਹੈ, ਪੀਡੀਐਫ ਹੈ ਕਾਫੀ ਵੱਡੀ, ਜਿਹਦੇ ਵਿੱਚ ਤੁਹਾਨੂੰ ਪਰਫਾਰਮੇ ਮਿਲਣਗੇ ਜੀ ਅਪਲਾਈ ਕਰਨ ਦੇ ਲਈ ਇਹਨਾਂ ਪੋਸਟਾਂ ਨੂੰ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ ਜੀ, ਜੋ ਕਿ ਪਟਿਆਲਾ ਵਿਖੇ E C H S L, ਉੱਥੇ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਹੋਰ ਵੇਰਵਿਆਂ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਵਿਜ਼ਿਟ ਕਰ ਸਕਦੇ ਹੋ ਜੀ, W W W dot E C H S dot G O V dot in। ਇਸ ਵੈਬਸਾਈਟ ਤੇ ਜਾ ਕੇ ਤੁਹਾਨੂੰ ਹੋਰ ਸਾਰੀ ਜਾਣਕਾਰੀ, ਪਰਫਾਰਮੇ ਵਗੈਰਾ ਮਿਲ ਜਾਣੇ ਆ ਜੀ ਸਾਰੇ। ਇਹਨਾਂ ਦੀ ਮੇਲ ਆਈਡੀ ਵੀ ਦਿੱਤੀ ਹੋਈ ਹੈ, ਸੰਪਰਕ ਨੰਬਰ ਵੀ ਦਿੱਤਾ ਹੋਇਆ, ਤੁਸੀਂ ਇੱਥੇ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ ਹੋਰ ਜਾਣਕਾਰੀ ਦੇ ਲਈ। ਅਪਲਾਈ ਕਰਨ ਤੋਂ ਬਾਅਦ ਜੋ ਵੀ ਇੰਟਰਵਿਊ ਵਗੈਰਾ ਇਹਨਾਂ ਵੱਲੋਂ ਲਈ ਜਾਣੀ ਹੈ, ਉਹ ਤੁਹਾਨੂੰ ਮੇਲ ਦੇ ਥਰੂ, ਤੁਹਾਨੂੰ ਟੈਲੀਫੋਨਿਕਲੀ ਇਹਨਾਂ ਵੱਲੋਂ ਦੱਸਿਆ ਜਾਊਗਾ। ਬਾਕੀ ਵੈਬਸਾਈਟ ਤੇ ਵੀ ਅਪਡੇਟਸ ਇਹਨਾਂ ਵੱਲੋਂ ਦਿੱਤੇ ਜਾਣਗੇ ਜੀ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ। ਤਾਂ ਇਹ ਵੱਡੀ ਭਰਤੀ ਹੈ ਜੋ ਐਕਸ ਸਰਵਿਸਮੈਨ ਕੋਟੇ ਦੀ ਹੈ, ਜਾਰੀ ਕੀਤੀ ਗਈ ਹੈ ਪੰਜਾਬ ਦੇ ਵਿੱਚ Government of India, Ministry of Defence ਵੱਲੋਂ ਤੇ E C H S L Patiala ਵਿਖੇ ਭਰਤੀ ਹੈ ਕੀਤੀ ਜਾਣੀ ਹੈ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।